ਮੋਗਾ ਦੇ ਸਿਵਲ ਹਸਪਤਾਲ 'ਚ ਦਵਾਈ ਲੈਣ ਆਏ ਵਿਅਕਤੀ ਦਾ ਪਰਸ ਚੋਰੀ, ਮਰੀਜ਼ਾਂ ਨੇ ਚੋਰ ਨੂੰ ਫੜ ਕੇ ਚਾੜਿਆ ਕੁਟਾਪਾ, ਸਿਖਾਇਆ ਸਬਕ।
ਤੇ ਫਿਰ
ਮੋਗਾ ਦੇ ਜ਼ਿਲ੍ਹਾ ਪੱਧਰੀ ਸਿਵਲ ਹਸਪਤਾਲ ਦੇ ਵਿੱਚ ਉਸ ਵੇਲੇ ਹੜਕੰਪ ਮਚ ਗਿਆ ਜਦੋਂ ਦਵਾਈ ਲੈਣ ਆਏ ਇੱਕ ਵਿਅਕਤੀ ਦਾ ਪਰਸ ਇੱਕ ਨੌਜਵਾਨ ਨੇ ਚੋਰੀ ਕਰ ਲਿਆ। ਹਾਲਾਂਕਿ ਮੌਕੇ ਤੇ ਮੌਜੂਦ ਲੋਕਾਂ ਦੀ ਸਾਵਧਾਨੀ ਦੇ ਨਾਲ ਨੌਜਵਾਨ ਨੂੰ ਰੰਗੇ ਹੱਥੀਂ ਫੜ ਲਿਆ ਗਿਆ। ਮੌਜੂਦ ਮਰੀਜ਼ਾਂ ਨੇ ਉਸ ਨੂੰ ਕਾਬੂ ਕਰਕੇ ਚਾੜਿਆ ਕੁਟਾਪਾ, ਫਿਰ ਸੁਰੱਖਿਆ ਗਾਰਡ ਦੇ ਹਵਾਲੇ ਕਰ ਦਿੱਤਾ। ਸੁਰੱਖਿਆ ਗਾਰਡ ਨੇ ਨਸੀਹਤ ਦੇਣ ਤੋਂ ਬਾਅਦ ਚੇਤਾਵਨੀ ਦੇ ਕੇ ਉਸ ਨੂੰ ਛੱਡ ਦਿੱਤਾ।
ਡਾਕਟਰ ਸਾਹਿਬ, ਕੱਲ੍ਹ ਸਰਕਾਰੀ ਹਸਪਤਾਲ ਦੇ ਵਿੱਚ ਕੋਈ ਅਹ, ਮਾਰਕੁੱਟ ਹੋਈ ਹੈ, ਲੜਾਈ ਝਗੜਾ ਹੈ, ਸਰ ਮਾਮਲਾ ਕੀ ਹੈ?
ਕੱਲ੍ਹ ਓਪੀਡੀ ਦੇ ਵਿੱਚ ਸਾਡੇ ਮੈਡੀਸਨ ਦੀ ਓਪੀਡੀ, ਔਰਥੋ ਦੀ ਓਪੀਡੀ ਜਿਹੜੀ ਹੁੰਦੀ, ਉਹਦੇ ਵਿੱਚ ਰਸ਼ ਜ਼ਿਆਦਾ ਹੁੰਦਾ ਅਤੇ ਕਈ ਵਾਰ ਜੋ ਚੋਰ ਹੁੰਦੇ ਆ, ਉਹਦੇ ਵਿੱਚ ਮਰੀਜ਼ਾਂ ਦੇ ਰੂਪ ਦੇ ਵਿੱਚ ਵੜ ਜਾਂਦੇ ਆ ਅਤੇ ਜੋ ਸਾਡੇ ਬਜ਼ੁਰਗ ਹੁੰਦੇ ਆ, ਉਹਨਾਂ ਦੇ ਪਰਸ ਕੱਢ ਲੈਂਦੇ ਆ, ਉਹਨਾਂ ਦੇ ਫੋਨ ਕੱਢ ਲੈਂਦੇ ਆ। ਇੱਦਾਂ ਹੀ ਕੱਲ੍ਹ ਇੱਕ ਚੋਰ ਸੀ, ਉਹ ਮਰੀਜ਼ਾਂ ਦੀ ਭੀੜ ਦੇ ਵਿੱਚ ਵੜ ਗਿਆ ਅਤੇ ਉਹਨੇ ਪਰਸ ਅਤੇ ਫੋਨ ਉੱਥੇ ਚੋਰੀ ਕਰ ਲਿਆ ਅਤੇ ਪਰ ਮਰੀਜ਼ਾਂ ਨੇ ਮੌਕੇ ਦੇ ਉੱਤੇ ਉਹਨੂੰ ਫੜ ਲਿਆ ਅਤੇ ਜੋ ਉਹਦੇ ਨਾਲ ਬਣਦਾ ਸੀ ਉਹ ਕੀਤਾ।
ਸਰ, ਪਤਾ ਲੱਗਿਆ ਇਹ ਕਿੱਥੋਂ ਦਾ ਸੀ ਲੜਕਾ ਜਿਹੜਾ?
ਨਹੀਂ, ਉਹ ਭੱਜ ਗਿਆ ਮਰੀਜ਼ ਤੋਂ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਸਾਡੇ ਵੱਲੋਂ ਹਜੇ ਜਦੋਂ ਜੇ ਕੋਈ ਕੰਪਲੇਂਟ ਆਊਗੀ ਤਾਂ ਅਸੀਂ ਐਸ ਐਚ ਓ ਨੂੰ ਜੋ ਹੈਗਾ ਅਸੀਂ ਇਨਫੋਰਮ ਕਰ ਦਾਂਗੇ, ਪਰ ਫਿਲਹਾਲ ਸਾਡੇ ਵੱਲੋਂ ਕੋਈ ਲਿਖਤੀ ਰੂਪ ਵਿੱਚ ਕੁਝ ਨਹੀਂ ਕੀਤਾ ਗਿਆ।
ਸਰ, ਲਗਾਤਾਰ ਇੱਥੇ ਚੋਰੀਆਂ ਹੋ ਗਈਆਂ।
ਜੀ।
ਓਟ ਸੈਂਟਰ ਆ ਜਾਂ ਦੂਸਰੇ, ਉਹ ਬਾਹਰ ਕਿਉਂ ਨਹੀਂ ਕੱਢੇ ਜਾਂਦੇ? ਲੱਗਦਾ ਨਹੀਂ ਉਹ ਬਾਹਰ ਕੱਢ ਦਿੱਤੇ ਜਾਣ ਤਾਂ ਸ਼ਾਇਦ ਫਰਕ ਪੈ ਜੇ ਕੁਛ ਚੋਰੀਆਂ ਨਾ ਹੋਣ?
ਨਹੀਂ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਸਾਡੇ ਕੋਲੇ ਨਸ਼ਾ ਛੁਡਾਊ ਕੇਂਦਰ ਹੈ, ਫਿਰ ਓ ਐਸ ਟੀ ਸੈਂਟਰ ਹੈ, ਦੋ ਜਗ੍ਹਾ ਹੋਣ ਕਾਰਨ ਤਾਂ ਥੋੜ੍ਹਾ ਜਿਹਾ ਇਹ ਪ੍ਰੋਬਲਮ ਸਾਨੂੰ ਵਾਰੀ-ਵਾਰੀ ਫੇਸ ਕਰਨੀ ਪੈਂਦੀ ਹੈ। ਉੱਚ ਅਧਿਕਾਰੀਆਂ ਨੂੰ ਅਸੀਂ ਇਸ ਸੰਬੰਧੀ ਸੂਚਿਤ ਕੀਤਾ ਗਿਆ ਹੈ ਕਿ ਇਹ ਹਰੇਕ ਹਸਪਤਾਲ ਤੋਂ ਬਾਹਰ ਹੋਣਾ ਚਾਹੀਦਾ, ਕਿਉਂਕਿ ਮਰੀਜ਼ ਨੂੰ ਦਾਖਲ ਦੀ ਜ਼ਰੂਰਤ ਨਹੀਂ ਹੁੰਦੀ, ਸਿਰਫ ਦਵਾਈ ਦੇਣੀ ਹੁੰਦੀ ਆ। ਇਨਫੋਰਮ ਕੀਤਾ ਗਿਆ, ਪਰ ਹਜੇ ਜਗ੍ਹਾ ਹੋਰ ਜਗ੍ਹਾ ਨਾ ਹੋਣ ਕਰਕੇ ਇਹਨੂੰ ਸ਼ਿਫਟ ਨਹੀਂ ਕੀਤਾ ਜਾ ਸਕਿਆ।
ਡਾਕਟਰ ਸਾਹਿਬ, ਅਹ, ਲਗਾਤਾਰ ਜਿਹੜਾ ਹੈਗੀ ਹੈ ਵਾਰਡ ਦੇ ਵਿੱਚ ਜਾਂ ਹਸਪੀਟਲ ਦੇ ਵਿੱਚ ਜਿਹੜੇ ਇੱਥੇ ਆਪਣਾ ਸਿਕਿਉਰਿਟੀ ਗਾਰਡ ਤੈਨਾਤ ਰਹਿੰਦੇ, ਪਰ ਫਿਰ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ।
ਇੱਕ ਟਾਈਮ ਸਾਡੇ ਕੋਲੇ ਇੱਕ ਸ਼ਿਫਟ ਦੇ ਵਿੱਚ ਚਾਰ ਸਿਕਿਉਰਿਟੀ ਗਾਰਡ ਹੁੰਦੇ ਆ। ਜ਼ਿਆਦਾਤਰ ਉਹਨਾਂ ਦਾ ਜੋ ਸ਼ਿਫਟ ਹੁੰਦਾ, ਉਹ ਐਮ ਸੀ ਐਚ ਬਿਲਡਿੰਗ ਦੇ ਵਿੱਚ ਹੁੰਦਾ। ਚਾਰ ਸਫੀਸ਼ੀਐਂਟ ਨਹੀਂ ਹੈ। ਅਸੀਂ ਐਸ ਐਸ ਬੀ ਆਫਿਸ ਨੂੰ ਵੀ ਲਿਖਿਆ ਸੀ ਕਿ ਹਸਪਤਾਲ ਦੇ ਵਿੱਚ ਇੱਕ ਚੌਂਕੀ ਅਲੱਗ ਹੋਣੀ ਚਾਹੀਦੀ ਹੈ, ਕਿਉਂਕਿ ਜੋ ਸਾਡੇ ਇਹ ਸਿਕਿਉਰਿਟੀ ਗਾਰਡ ਹੈਗਾ, ਇਹਨਾਂ ਦਾ ਇੱਕ ਦਾਇਰਾ ਲਿਮਟਿਡ ਹੁੰਦਾ, ਕਿਉਂਕਿ ਇਹ ਆਊਟਸੋਰਸਡ ਹੁੰਦੇ ਆ। ਰੈਗੂਲਰ ਜੋ ਮੁਲਾਜ਼ਮ ਹੈ ਉਹ ਸਾਡੇ ਇੱਥੇ ਹੋਣ ਤਾਂ ਲਾਅ ਐਂਡ ਆਰਡਰ ਨੂੰ ਚੰਗੇ ਤਰੀਕੇ ਨਾਲ ਮੇਨਟੇਨ ਕੀਤਾ ਜਾ ਸਕਦਾ ਹੈ।